ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੇਖ ਰਹੇ ਹੋ ਚੈਨਲ ਵੈਦਰ ਬਾਈ Saminder. ਜਾਣਕਾਰੀ ਦੇਣ ਜਾ ਰਹੇ ਹਾਂ ਜੀ ਦੁਪਹਿਰ 3 ਵਜੇ ਤੋਂ ਲੈ ਕੇ ਸ਼ਾਮ 6-7 ਵਜੇ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਨੇ। ਪੰਜਾਬ ਦੇ ਵਿੱਚ ਬੱਦਲਵਾਈ ਸਿਸਟਮ ਲਗਾਤਾਰ ਐਕਟਿਵ ਹੈ, ਜੋ ਕਿ ਪੰਜਾਬ ਦੇ ਦੱਖਣੀ ਪੂਰਬੀ ਹਿੱਸੇ ਵਿੱਚ ਸਵੇਰ ਵੇਲੇ ਤੋਂ ਹੀ ਬਣਿਆ ਹੋਇਆ ਹੈ ਜੀ, ਜਿਹਦੇ ਵਿੱਚ ਖਾਸ ਤੌਰ ਤੇ ਸਾਨੂੰ ਜ਼ਿਲ੍ਹੇ ਜਿਹੜੇ ਦਿਖਾਈ ਦੇ ਰਹੇ ਨੇ ਉਹ ਤੁਹਾਡੀ ਸਕਰੀਨ ਦੇ ਉੱਪਰ ਹੈ ਜੀ। ਜ਼ਿਲ੍ਹਿਆਂ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਪਟਿਆਲਾ ਜ਼ਿਲ੍ਹਾ ਹੋ ਗਿਆ ਸਾਡਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਚੰਡੀਗੜ੍ਹ ਦਾ ਬਹੁਤਾ ਹਿੱਸਾ, ਰੂਪਨਗਰ ਦਾ ਬਹੁਤਾ ਹਿੱਸਾ ਜੀ, ਬਲਾਚੌਰ ਦਾ ਕੁਛ ਹਿੱਸਾ, ਨੰਗਲ ਅਨੰਦਪੁਰ ਸਾਹਿਬ ਦਾ ਕੁਛ ਹਿੱਸਾ ਇਸ ਬੱਦਲਵਾਈ ਦੇ ਅਧੀਨ ਆ ਰਿਹਾ ਹੈ। ਅਤੇ ਇਸ ਬੱਦਲਵਾਈ ਨਾਲ ਗਰਜ ਚਮਕ ਵੀ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ ਅਤੇ ਕੁਛ ਇਲਾਕੇ ਦੇ ਵਿੱਚ ਸਾਨੂੰ ਹਲਕੇ ਦਰਮਿਆਨੇ ਮੀਂਹ ਜਾਂ ਆਪਾਂ ਕਹਿ ਦਈਏ ਛੋਟਾ ਮੋਟਾ ਕਿਣਮਣ ਕਣੀ ਦਾ ਸਪੈਲ ਲੱਗ ਸਕਦਾ ਹੈ ਜੀ। ਬੱਦਲਵਾਈ ਦੇ ਨਾਲ ਨਾਲ ਹਵਾ ਦੀ ਗੱਲ ਕਰੀਏ, ਹਵਾ ਉੱਤਰ ਪੱਛਮ ਦਿਸ਼ਾ ਤੋਂ ਲਗਾਤਾਰ ਚੱਲ ਰਹੀ ਹੈ। ਹਵਾ ਦੀ ਸਪੀਡ ਬੇਸ਼ੱਕ ਘੱਟ ਹੈ, ਪਰ ਲਗਾਤਾਰ ਹਵਾ ਚੱਲਣ ਦੇ ਕਾਰਨ ਥੋੜ੍ਹੀ ਬਹੁਤੀ ਸਾਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲ ਰਹੀ ਹੈ। ਹਵਾ ਦੇ ਵਿੱਚ ਨਮੀ ਵੀ ਹੈ ਅਤੇ ਹੁੰਮਸ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ ਜੀ। ਅਗਰ ਆਪਾਂ ਗੱਲ ਕਰੀਏ ਤਾਪਮਾਨ 31-32 ਡਿਗਰੀ ਤੱਕ ਪੰਜਾਬ ਦੇ ਵਿੱਚ ਬਣੇ ਹੋਏ ਨੇ, ਜੋ ਕਿ ਨੋਰਮਲ ਹੁਣ ਇਸੇ ਤਰੀਕੇ ਨਾਲ ਆਉਂਦੇ ਦਿਨਾਂ ਤੱਕ ਵੀ ਦੇਖਣ ਨੂੰ ਮਿਲ ਸਕਦੇ ਨੇ। ਸ਼ਾਮ ਦੇ ਵੇਲੇ ਤਾਪਮਾਨ ਬੇਸ਼ੱਕ ਘੱਟ ਜਾਵੇਗਾ, 28 ਡਿਗਰੀ ਤੱਕ ਤਾਪਮਾਨ ਰਹਿਣ ਦੀ ਉਮੀਦ ਹੈ। ਅਤੇ ਗੱਲ ਕਰਾਂਗੇ ਜੀ ਆਉਂਦੇ ਅਲਰਟ ਦੀ। ਫਿਲਹਾਲ ਕੋਈ ਵੱਡਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਨਹੀਂ ਹੋਇਆ। ਜੋ ਵੀ ਅਲਰਟ ਜਾਰੀ ਹੋਵੇਗਾ, ਤੁਹਾਡੇ ਤੱਕ ਵੀਡੀਓ ਜਲਦ ਪਹੁੰਚਦੀ ਹੋਵੇਗੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਜਾਣਕਾਰੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸ਼ਾਮ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੁੰਦੇ ਹਾਂ। ਬਣੇ ਰਹੋ ਚੈਨਲ ਵੈਦਰ ਬਾਈ Saminder ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।